ਕਿਹੜੀ ਫੋਟੋ ਆ ਜਿਹਦੇ ਥੱਲੇ ਤੂੰ ਨਹੀਂ ਹੈਗਾ? ਤੂੰ ਦਇਆ ਸਰਾਂਗੜੇ ਵਾਲੇ ਦਾ ਰਿਕਾਰਡ ਤੋੜਦਾ। ਉਹ ਵੀ ਇਦਾਂ ਹੁੰਦਾ ਸੀ ਫੇਸਬੁੱਕ ਤੇ ਨਾ।
ਮੈਂ ਤਾਂ ਫੇਸਬੁੱਕ ਚਲਾਉਂਦਾ ਨਹੀਂ
ਸਭ ਤੋਂ ਪਹਿਲਾਂ ਵੇਖਣਾ ਤੇ ਦਇਆ ਦੀ ਫੋਟੋ ਥੱਲੇ, ਨਿੱਕੀ ਜਿਹੀ ਦਇਆ ਥੱਲੇ ਹੋਣਾ।
ਨਹੀਂ, ਮੈਂ ਨਹੀਂ।
ਹੁਣ ਤੇਰਾ ਐਂਡ ਕੀਤਾ ਵੀ ਜਿਹੜੀ ਕੋਈ ਇੰਸਟਾਗ੍ਰਾਮ ਤੇ ਰੀਲ ਹੋਈ, ਥੱਲੇ ਤੂੰ ਉਹਦੇ ਹੋਣਾ ਹੀ ਹੋਣਾ। ਆ ਨਹੀਂ, ਦਇਆ ਦੀ ਤੇ ਪੱਗ ਹਮੇਸ਼ਾ ਹੀ ਪੱਗ ਜੀ ਥੱਲੇ ਹੋਣੀ।
ਰੀਲ ਆਉਂਦੀ ਨਾ, ਜੇ ਕਿਸੇ ਨੇ ਪਾਈ, ਮਾਰਨਾ ਪਾਈ, ਆਪਾਂ ਦੇਖ ਕਿਉਂ ਤੋੜਨਾ ਕਿਸੇ ਦਾ, ਤੇ ਲਾਈਕ ਕਰ ਦੇਣਾ ਚਾਹੀਦਾ ਵਾ।
ਅਸੀਂ ਕਦੋਂ ਕਿਹਾ ਵਾ? ਜਿਹੜੀ ਹੁਣ ਪਰ ਤੂੰ ਗੱਲ ਬਣਾਉਣ ਲੱਗਾ, ਕਹਿੰਦਾ ਮੇਰੇ ਡੈਡੀ ਤੋਂ ਵੀ ਉਹ ਚੱਲਦੀ ਆਈਡੀ ਤੇ ਇਦਾਂ ਇਦਾਂ।
ਆਈਡੀ।
ਉਹ ਭਰਾਵਾ, ਬਾਪੂ ਨੂੰ ਛੱਡ ਦੇ।
ਉਹ ਉਲਟ ਪੈ ਗਈ ਆ। ਉਹ ਨਹੀਂ ਨਹੀਂ ਯਾਰ, ਉਹ ਵੈਸੇ ਕਿਦੋਂ
ਜਿਹੋ ਜਿਹੇ ਮਸਾਲੇ ਆਉਂਦੇ ਨਾ ਇੰਸਟਾਗ੍ਰਾਮ ਤੇ, ਤੇ ਜੇ ਡੈਡੀ ਉਹ ਜਿਹੇ ਨੂੰ ਭੇਜਦਾ ਦਿਲ ਤੇ ਫਿਰ ਤੇ ਬਸ ਓਕੇ ਆ ਕੰਮ। ਹੈਂ? ਦਾਦਾ ਨਹੀਂ ਹੈ।
ਉਹ ਨਾਲ ਲੱਗਾ ਤੇਰੇ।
ਆਹੋ, ਉਹਨੂੰ ਨਾਲ ਆਪ ਲਾਇਆ ਨੇ, ਉਹਨੂੰ ਕਿੱਥੇ ਲੱਗਾ? ਉਹਨੂੰ ਕੀ ਪਤਾ?
ਡੈਡੀ ਨੂੰ ਪਤਾ ਨਹੀਂ ਇੰਨਾ, ਉਹ ਕਿਤੇ ਅੰਗੂਠਾ ਨੱਪ ਪੈਂਦਾ ਲਾਈਕ ਵਾਲੇ ਤੇ, ਹੋਰ ਨਹੀਂ ਮੰਨਦੇ।
ਮੰਮੀ ਨੂੰ ਦੱਸਦੇ ਆ ਫਿਰ ਵੀ ਡੈਡੀ ਹੁਣ
ਭਲਵਾਨ ਆਪਾਂ ਨੂੰ ਸਨਮਾਨਿਤ ਕਰਨ ਜਾ ਰਿਹਾ ਇਸ ਕਰਕੇ।
ਨਹੀਂ, ਸਨਮਾਨਿਤ ਕਰਨਾ ਇਹ ਬੜੀ ਟਫ ਜੌਬ ਆ ਤੇਰੀ।
ਹਾਂ, ਭਲਵਾਨ ਜੀ, ਇਹ ਵੀ ਕੰਮ ਵਿਰਲੇ ਵਿਰਲੇ ਬੰਦੇ ਦਾ।
ਔਖਾ, ਔਖਾ ਭਾਜੀ।
ਇੰਸਟਾਗ੍ਰਾਮ ਤੇ ਲਾਈਕ ਦੇ।
ਮੈਂ ਰਾਤ ਮੈਨੂੰ ਨਾ ਇੱਕ ਦਿਨ ਪਹਿਲਾਂ ਵੀ ਮੈਂ ਤੈਨੂੰ ਕਰਨਾ ਸੀ ਮੈਸੇਜ, ਮੇਰੇ ਦਿਮਾਗ ਚੋਂ ਨਿਕਲ ਗਿਆ।
ਮੈਨੂੰ ਜੇ ਤੁਸੀਂ ਆਖਿਆ ਸਨਮਾਨਿਤ ਕਰਨਾ,
ਉਹ ਰਾਤੀ ਨਾ, ਰਾਤੀ ਮੈਂ ਵੇਖਿਆ, ਮੈਂ ਕਿਹਾ ਵੀ ਸੁੱਖ ਦੇ ਇੱਕ ਰੀਲ ਹੋਵੇ।